ਲਾਟ ਉੱਠੀ ਹੋਊ, ਜਲ ਚੜ੍ਹੇ ਹੋਣਗੇ, ਨੈਣ ਉਹਦੇ ਵੀ ਮੁੜ ਮੁੜ ਭਰੇ ਹੋਣਗੇ। ਕੀਹਨੇ ਧਰਤੀ ਦਾ ਦਿਲ ਫੋਲ ਕੇ ਵੇਖਣਾ, ਸਾਰੇ ਰੁੱਖਾਂ ਦੀ ਛਾਵੇਂ ਖੜ੍ਹੇ ਹੋਣਗੇ। ਲਾਟ ਉੱਠੀ ਹੋਊ, ਜਲ ਚੜ੍ਹੇ ਹੋਣਗੇ, ਨੈਣ ਉਹਦੇ ਵੀ ਮੁੜ ਮੁੜ ਭਰੇ ਹੋਣਗੇ। ਕੀਹਨੇ ਧਰਤੀ ਦਾ ਦਿਲ ਫੋਲ ਕੇ ਵੇਖਣਾ, ਸਾਰੇ ਰੁੱਖਾਂ ਦੀ ਛਾਵੇਂ ਖੜ੍ਹੇ ਹੋਣਗੇ। ਹੂਕ ਸੁਣ ਕੇ ਹਵਾਵਾਂ ਦੀ ਡਰਦਾ ਹੈ ਦਿਲ, ਸੌ ਸੌ ਵਾਰੀ ਜਿਉਂਦਾ ਤੇ ਮਰਦਾ ਹੈ ਦਿਲ। ਹੂਕ ਸੁਣ ਕੇ ਹਵਾਵਾਂ ਦੀ ਡਰਦਾ ਹੈ ਦਿਲ, ਸੌ ਸੌ ਵਾਰੀ ਜਿਉਂਦਾ ਤੇ ਮਰਦਾ ਹੈ ਦਿਲ। ਲਾ ਕੇ ਆਇਆ ਸੀ ਵਿਹੜੇ 'ਚ ਬੂਟੇ ਜੋ ਮੈਂ, ਸੁੱਕ ਗਏ ਹੋਣਗੇ ਕਿ ਹਰੇ ਹੋਣਗੇ। ਕਿੰਨੇ ਦੁੱਖਾਂ ਦੇ ਪਾਣੀ ਚੜ੍ਹੇ ਹੋਣਗੇ, ਮੇਰੇ ਸੁਪਨੇ ਨਿਆਣੇ ਡਰੇ ਹੋਣਗੇ। ਕਿੰਨੇ ਦੁੱਖਾਂ ਦੇ ਪਾਣੀ ਚੜ੍ਹੇ ਹੋਣਗੇ, ਮੇਰੇ ਸੁਪਨੇ ਨਿਆਣੇ ਡਰੇ ਹੋਣਗੇ। ਫੁੱਲ ਤੋੜਨ ਗਏ ਨਾ ਘਰਾਂ ਨੂੰ ਮੁੜੇ, ਕਿੱਸੇ ਅੱਗ ਦੇ ਤੁਸੀਂ ਵੀ ਪੜ੍ਹੇ ਹੋਣਗੇ। ਭੇਟ ਕਰਕੇ ਗਏ ਫੁੱਲ ਤਾਰੇ ਕਈ, ਕੇਰ ਕੇ ਵੀ ਗਏ ਹੰਝੂ ਖਾਰੇ ਕਈ। ਭੇਟ ਕਰਕੇ ਗਏ ਫੁੱਲ ਤਾਰੇ ਕਈ, ਕੇਰ ਕੇ ਵੀ ਗਏ ਹੰਝੂ ਖਾਰੇ ਕਈ। ਉਹਨਾਂ ਰਾਤਾਂ ਦਾ ਮੁੜਨਾ ਕਦੋਂ ਚਾਨਣਾ, ਚੰਨ ਜਿਨ੍ਹਾਂ ਦੇ ਸੂਲੀ ਚੜ੍ਹੇ ਹੋਣਗੇ। ਕੰਬ ਜਾਵੇ ਜੇ ਟਾਹਣੀ ਤੋਂ ਪੱਤਾ ਕਿਰੇ, ਦਿਲ ਵਿਚਾਰਾ ਖਿਆਲਾਂ ਨੂੰ ਪੁੱਛਦਾ ਫਿਰੇ। ਕੰਬ ਜਾਵੇ ਜੇ ਟਾਹਣੀ ਤੋਂ ਪੱਤਾ ਕਿਰੇ, ਦਿਲ ਵਿਚਾਰਾ ਖਿਆਲਾਂ ਨੂੰ ਪੁੱਛਦਾ ਫਿਰੇ। ਜਿਹੜੇ ਬੋਹੜਾਂ ਦੇ ਥੱਲੇ ਜੁਆਨੀ ਖਿੜੀ, ਤੁਰ ਗਏ ਹੋਣਗੇ ਕਿ ਖੜ੍ਹੇ ਹੋਣਗੇ। ਮੇਰੇ ਸੁਪਨੇ 'ਚ ਲੁਕ ਲੁਕ ਕੇ ਜਗਦਾ ਸੀ ਜੋ, ਮੇਰੀ ਮਿੱਟੀ ਨੂੰ ਅਸਮਾਨ ਲੱਗਦਾ ਸੀ ਜੋ। ਮੇਰੇ ਸੁਪਨੇ 'ਚ ਲੁਕ ਲੁਕ ਕੇ ਜਗਦਾ ਸੀ ਜੋ, ਮੇਰੀ ਮਿੱਟੀ ਨੂੰ ਅਸਮਾਨ ਲੱਗਦਾ ਸੀ ਜੋ। ਕੀ ਪਤਾ ਸੀ ਕਿ ਇੱਕ ਓਸ ਤਾਰੇ ਬਿਨਾਂ ਮੋਤੀ ਚੁੰਨੀ ਤੇ ਸੈਆਂ ਜੜੇ ਹੋਣਗੇ। ਐਸੀ ਮਜਲਿਸ ਵੀ ਇੱਕ ਦਿਨ ਸਜੇਗੀ ਜ਼ਰੂਰ, ਅਰਸ਼ ਖੁਦ ਆਏਗਾ ਮੇਦਨੀ ਦੇ ਹਜ਼ੂਰ। ਮੇਰੀ ਮਿੱਟੀ ਦਾ ਖਿੰਡਿਆ ਹੋਊ ਚਾਨਣਾ, ਤਾਰੇ ਬੰਨ੍ਹ ਕੇ ਕਤਾਰਾਂ ਖੜ੍ਹੇ ਹੋਣਗੇ। ਲਾਟ ਉੱਠੀ ਹੋਊ, ਜਲ ਚੜ੍ਹੇ ਹੋਣਗੇ, ਨੈਣ ਉਹਦੇ ਵੀ ਮੁੜ ਮੁੜ ਭਰੇ ਹੋਣਗੇ। ਕੀਹਨੇ ਧਰਤੀ ਦਾ ਦਿਲ ਫੋਲ ਕੇ ਵੇਖਣਾ, ਸਾਰੇ ਰੁੱਖਾਂ ਦੀ ਛਾਵੇਂ ਖੜ੍ਹੇ ਹੋਣਗੇ।